ਫਿਰੋਜ਼ਪੁਰ ਦੇ ਗੁਰਸਿੱਖ ਨੌਜਵਾਨ ਨੇ ਅਹਿਮ ਉਪਰਾਲਾ ਕੀਤਾ ਹੈ। ਗਲੀ ਮੁਹੱਲਿਆਂ ਵਿੱਚੋਂ ਅਵਾਰਾ ਗਾਵਾਂ ਨੂੰ ਫੜ ਕੇ ਸਾਂਭ ਸੰਭਾਲ ਕਰ ਰਿਹਾ ਹੈ, ਤਾਂ ਉੱਥੇ ਡੇਢ ਸੌ ਗਾਵਾਂ ਦੇ ਨਾਲ ਅਵਾਰਾ ਕੁੱਤਿਆਂ ਦੀ ਵੀ ਜਿਹੜੀ ਕਿ ਦੇਖਭਾਲ ਕਰ ਰਿਹਾ ਹੈ। ਨੌਜਵਾਨ ਨੇ ਲੋਕਾਂ ਨੂੰ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ ਤੇ ਇਸ ਨੌਜਵਾਨ ਨੇ ਸ਼ਹਿਰ ਵਾਸੀਆਂ ਨੂੰ ਨੱਬੇ ਦਿਨ ਦਾ ਸਮਾਂ ਦਿੱਤਾ ਹੈ ਤੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਕੋਈ ਅਵਾਰਾ ਪਸ਼ੂ ਫਿਰਦਾ ਨਹੀਂ ਦਿਸੇਗਾ, ਕਿਉਂਕਿ ਅਵਾਰਾ ਪਸ਼ੂਆਂ ਕਾਰਨ ਜਿਹੜੀਆਂ ਕਿ ਕਾਫੀ ਕੀਮਤੀ ਜਾਨਾਂ ਵੀ ਜਾ ਰਹੀਆਂ ਨੇ।
ਅੱਜ ਤੁਹਾਨੂੰ ਐਸੇ ਗੁਰਸਿੱਖ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਦੇ ਵੱਲੋਂ ਉਹ ਕੰਮ ਕੀਤੇ ਜਾ ਰਹੇ ਨੇ ਜੋ ਪ੍ਰਸ਼ਾਸਨ ਨਾ ਸਰਕਾਰਾਂ ਤੇ ਨਾ ਸਮਾਜ ਸੇਵੀਆਂ ਦੇ ਵੱਲੋਂ ਜਿਹੜੇ ਕੀਤੇ ਜਾ ਰਹੇ ਨੇ। ਚਾਹੇ ਗਊਸ਼ਾਲਾ ਜ਼ਰੂਰ ਹਰੇਕ ਜ਼ਿਲ੍ਹੇ ਦੇ ਵਿੱਚ ਬਣੀਆਂ ਹੋਈਆਂ ਨੇ, ਪਰ ਫਿਰ ਵੀ ਜਿਹੜਾ ਹੈ ਕਿ ਅਵਾਰਾ ਪਸ਼ੂ ਲਗਾਤਾਰ ਜਿਹੜੇ ਸੜਕਾਂ ਦੇ ਉੱਪਰ ਘੁੰਮਦੇ ਨਜ਼ਰ ਆਉਂਦੇ ਨੇ, ਜਿਸ ਦੇ ਨਾਲ ਐਕਸੀਡੈਂਟ ਹੋਣ ਦੇ ਨਾਲ ਕਾਫੀ ਜਿਹੜੀਆਂ ਮੌਤਾਂ ਵੀ ਹੁੰਦੀਆਂ ਨੇ। ਤਸਵੀਰ ਤੁਹਾਨੂੰ ਅਸੀਂ ਇੱਕ ਵਾਰ ਦਿਖਾਉਣੇ ਆ। ਇਸ ਸਮੇਂ ਅਸੀਂ ਫਿਰੋਜ਼ਪੁਰ ਸ਼ਹਿਰ ਦੇ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਇਸ ਨੌਜਵਾਨ ਦੇ ਵੱਲੋਂ ਸ਼ਹਿਰ ਦੇ ਵਿੱਚੋਂ ਅਵਾਰਾ ਪਸ਼ੂ ਫੜ ਕੇ ਇਹਨਾਂ ਦੀ ਇੱਥੇ ਸਾਂਭ ਸੰਭਾਲ ਕੀਤੀ ਜਾ ਰਹੀ ਹੈਗੀ ਹੈ। ਕੋਈ ਪ੍ਰੋਪਰ ਜਗ੍ਹਾ ਨਹੀਂ ਹੈਗੀ, ਲੇਕਿਨ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਮਨਜ਼ੂਰੀ ਲੈ ਕੇ ਇਸ ਵਾਰ ਜਿਹੜਾ ਜਗ੍ਹਾ ਲਈ। ਤੁਸੀਂ ਦੇਖ ਸਕਦੇ ਛੋਟੇ ਛੋਟੇ ਜਿਹੜੇ ਨੇ ਇਹ ਫਲ ਜਿਹੜੇ ਨੇ ਉਹ ਵੀ ਇੱਥੇ ਇਸ ਸਮੇਂ ਬੱਚੇ ਚਾਹੇ ਬੱਚੀਆਂ ਜੋ ਜਿਹੜੇ ਲੋਕ ਨੇ ਇਹਨਾਂ ਨੂੰ ਛੱਡ ਦਿੰਦੇ ਨੇ ਅਵਾਰਾ, ਨਿੱਕੇ ਨਿੱਕੇ ਨੇ ਉਹਨਾਂ ਨੂੰ ਵੀ ਅਵਾਰਾ ਛੱਡਿਆ ਹੋਇਆ। ਸਿਆਲ ਦਾ ਸਮਾਂ ਹੈਗਾ, ਠੰਡ, ਪਰ ਇਸ ਨੌਜਵਾਨ ਦੇ ਵੱਲੋਂ ਜਿਹੜਾ ਹੈਗਾ ਕਿ ਲਗਾਤਾਰ ਸਾਂਭ ਸੰਭਾਲ ਇਹਨਾਂ ਦੀ ਜਿਹੜੀ ਕੀਤੀ ਜਾ ਰਹੀ ਹੈਗੀ। ਉਹ ਸਾਡੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਇਸ ਤੋਂ ਸੰਬੰਧਿਤ ਗੱਲਬਾਤ ਕਰਾਂਗੇ, ਸਾਰੀ ਉਹਨਾਂ ਤੋਂ ਜਾਣਕਾਰੀ ਲਾਂਗੇ ਕਿਸ ਤਰ੍ਹਾਂ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਵੀ ਅਸੀਂ ਇਹ ਸੇਵਾ ਜਿਹੜੀ ਕਰਨੀ ਹੈਗੀ। ਇਹ ਨੌਜਵਾਨ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਇਸ ਸੰਬੰਧ ਦੇ ਵਿੱਚ ਕਰਦੇ ਹਾਂ। ਕੀ ਨਾਮ ਕੀ ਵੀਰ ਜੀ?
ਸੇਵਾਦਾਰ ਸਰਦਾਰ ਹਰਬੇਨ ਸਿੰਘ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਹਰਭਜਨ ਸਿੰਘ ਜੀ, ਅਸੀਂ ਸਭ ਤੋਂ ਪਹਿਲਾਂ ਇਹ ਗੱਲ ਕਰੀਏ ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਜਿਹੜੇ ਬੇਜ਼ੁਬਾਨ ਜਿਹੜੇ ਨੇ ਲੋਕ ਅਵਾਰਾ ਛੱਡ ਦਿੰਦੇ ਨੇ ਕਿ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ?
ਸਾਂਭ ਸਭਈਆ ਇਸ ਤਰ੍ਹਾਂ ਜੀ, ਜਦੋਂ ਸੜਕਾਂ ਤੇ ਚੱਲੀਦਾ ਸੀ ਬੜੇ ਐਕਸੀਡੈਂਟ ਹੁੰਦੇ ਸੀ, ਕਿਉਂਕਿ ਮੈਂ ਪੰਜਾਬ ਰੋਡਵੇਜ਼ ਦੀ ਸਰਕਾਰੀ ਡਰਾਈਵਰ, ਮੈਂ ਨੌਕਰੀ ਛੱਡਤੀ ਸੀ ਇਹਨਾਂ ਗਊਆਂ ਪਿੱਛੇ। ਕਾਫੀ ਵੇਖਿਆ ਲੋਕਾਂ ਦੇ ਘਰ ਬਰਬਾਦ ਹੋ ਗਏ ਨੇ, ਉੱਜੜ ਗਏ ਨੇ। ਕੋਈ ਗਰੀਬ ਦੇ ਵਿੱਚ ਵੱਜ ਜਾਂਦੀ ਉਹ ਵਹਿ ਮਰ ਜਾਂਦਾ, ਜੇ ਕੋਈ ਤਗੜਾ ਉਹ ਪੈਸੇ ਨਾਲ ਠੀਕ ਵੀ ਨਹੀਂ ਹੁੰਦਾ। ਜਿੱਥੇ ਇਹ ਗਊਆਂ ਡਿੱਗ ਪੈਂਦੀਆਂ ਇਹਨਾਂ ਦਾ ਨੁਕਸਾਨ ਬਹੁਤ ਹੁੰਦਾ।
ਤੇ ਅੱਛਾ, ਹੁਣ ਅਸੀਂ ਗੱਲ ਕਰਦੇ, ਤੁਸੀਂ ਸਾਂਭ ਸੰਭਾਲ ਕਰਦੇ ਕਿ ਸ਼ਹਿਰ ਦੇ ਵਿੱਚ ਗਊਸ਼ਾਲਾ ਵੀ ਜਿਹੜੀਆਂ ਕਿ ਬਣੀਆਂ ਹੋਈਆਂ ਨੇ, ਉਹ ਵੀ ਬਣੀਆਂ ਹੋਈਆਂ ਨੇ, ਉਹਨਾਂ ਕੋਲ ਪ੍ਰੋਪਰ ਜਗ੍ਹਾ ਵੀ ਹੈਗੀ ਹੈ, ਕਿ ਤੁਹਾਨੂੰ ਜਗ੍ਹਾ ਜਿਹੜੀ ਪ੍ਰੋਪਰ ਦਿੱਤੀ ਗਈ ਪ੍ਰਸ਼ਾਸਨ ਦੇ ਵੱਲੋਂ ਕਿ ਜਾਂ ਕਿਵੇਂ?
ਵੇਖੋ, ਸ਼ੁਰੂ ਤੋਂ ਹੀ ਛੇ ਸਾਲ ਤੋਂ ਇਹ ਸੇਵਾ ਜਿਹੜੀ ਸਾਡੀ ਚੱਲ ਰਹੀ ਹੈ। ਪ੍ਰਸ਼ਾਸਨ ਦਾ ਪਹਿਲਾਂ ਤਾਂ ਬਿਲਕੁਲ ਹੀ ਸਹਿਯੋਗ ਨਹੀਂ ਹੈਗਾ ਸੀ। ਇਸ ਸਾਲ ਦੇ ਵਿੱਚ ਮੈਡਮ ਏਡੀਸੀ ਆਏ ਨੇ ਔਰ ਬਹੁਤ ਵਧੀਆ ਨੇ, ਉਹਨਾਂ ਨੇ ਪੂਰਾ ਸਹਿਯੋਗ ਹੀ ਐਤਕੀ ਕੀਤਾ, ਕਿਉਂਕਿ ਮੀਟਿੰਗਾਂ ਵਗੈਰਾ ਹੋਈਆਂ ਨੇ। ਜਿਹੜੀ ਆਪਣੀ ਜ਼ਮੀਨ ਪਚਾਸੀ ਕਿੱਲੇ ਜਾਂ ਪਚਾਨਵੇਂ ਵੱਡੀ ਗਊਸ਼ਾਲਾ ਦੀ ਹੈਗੀ, ਉਹਨਾਂ ਨਾਲ ਸਾਡੀ ਬੜੀ ਵਾਰੀ ਗੱਲਬਾਤ ਹੋਈ ਵੀ ਅਸੀਂ ਤੁਹਾਨੂੰ ਕੁਝ ਸਾਹਨ ਫੜ ਕੇ ਦੇ ਦਿੰਦੇ ਹਾਂ ਵੀ ਇਹ ਨੁਕਸਾਨ ਕਰਦੇ ਨੇ। ਚਲੋ ਵੀਹ ਵੀਹ ਤੀਹ ਤੀਹ ਸਾਹਨ ਇੱਕ ਇੱਕ ਗਊਸ਼ਾਲਾ ਚਲੇ ਜਾਂਦੇ, ਖਤਮ ਹੋ ਜਾਣਗੇ। ਜੇ ਆਪਣੇ ਸੱਤਰ ਸਾਹਨ ਸ਼ਹਿਰ 'ਚ ਫਿਰ ਰਹੇ ਨੇ, ਘੁੰਮਦੇ ਨੇ।
ਉਹਨਾਂ ਨੇ ਸਾਡਾ ਕੋਈ ਸਾਥ ਦਿੱਤਾ। ਉਹ ਕਹਿੰਦੇ ਵੀ ਸਾਡੀਆਂ ਟਰਸਟਾਂ ਚੱਲਦੀਆਂ ਨੇ, ਸਾਡੇ ਸਕੂਲ ਚੱਲਦੇ ਨੇ। ਫਿਰ ਅਸੀਂ ਇੱਕ ਗੱਲ ਸੋਚੀ ਵੀ ਸਾਨੂੰ ਕਿਸੇ ਦੇ ਘਰ 'ਚ ਵੜਨ ਦਾ ਕੋਈ ਫਾਇਦਾ ਹੀ ਨਹੀਂ ਤੇ ਅਸੀਂ ਇਹਨੂੰ ਆਪਦੇ ਪੱਧਰ ਤੇ ਕਰਦੇ ਹਾਂ। ਪਹਿਲਾਂ ਵੀ ਅਸੀਂ ਕਿਰਾਏ ਤੇ ਜਗ੍ਹਾ ਲੈ ਕੇ ਕਾਫੀ ਚਿਰ ਕੰਮ ਕੀਤਾ ਰੱਖਿਆ। ਹੁਣ ਅਸੀਂ ਇਹਦੇ ਚਾਰ ਮਹੀਨੇ ਦੀ ਮਨਜ਼ੂਰੀ ਲੈ ਕੇ ਇੱਥੇ ਵੀ ਲੱਗੇ ਹੋਏ ਹਾਂ ਤੇ ਲੱਗੇ ਰਹਾਂਗੇ।
ਇਹ ਸਨ ਉਹ ਨੌਜਵਾਨ ਗੁਰਸਿੱਖ ਸੀ ਜਿਹਨੇ ਸਾਂਭ ਸੰਭਾਲੇ। ਇੱਕ ਤੁਹਾਨੂੰ ਹੋਰ ਤਸਵੀਰ ਦਿਖਾਵਾਂਗੇ, ਛੋਟਾ ਜਿਹਾ ਬੱਚਾ ਜਿਹੜਾ ਇੱਥੇ ਸੇਵਾ ਕਰ ਰਿਹਾ। ਤੁਸੀਂ ਹੁਣ ਵੀ ਦੇਖ ਸਕਦੇ ਜਿਵੇਂ ਇਹ ਪੱਠੇ ਇੱਥੇ ਆਏ ਹੋਏ ਨੇ ਬਰਸੀਨ ਦੇ, ਬਰਸੀਨ ਨੂੰ ਲੈ ਕੇ ਲਗਾਤਾਰ ਜਿਹੜਾ ਉਹ ਕਾਫੀ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਇਹ ਬੱਚਾ ਪਸ਼ੂਆਂ ਨੂੰ ਜਿਹੜਾ ਚਾਰਾ ਪਾ ਰਿਹਾ ਸੀ। ਉਹ ਪਹਿਲਾਂ ਬੱਚੇ ਨਾਲ ਗੱਲਬਾਤ ਕਰਾਂਗੇ। ਬੇਟਾ, ਕੀ ਨਾਮ ਕੀ ਹੈ?
ਜੀ।
ਜੋ ਵੀ ਨਾਮ ਹੈ।
ਹਾਂਜੀ।
ਤੇ ਤੈਨੂੰ ਡਰ ਨਹੀਂ ਲੱਗਦਾ ਜਦੋਂ ਇਸ ਤਰ੍ਹਾਂ ਪੱਠੇ ਪਾਉਂਦਾ ਡਰ?
ਨਹੀਂ ਦਾਦਾ ਨਹੀਂ।
ਹੈ ਨਹੀਂ ਲੱਗਦਾ ਡਰ ਹੈਗਾ ਹੈ? ਤੇ ਤੇ ਇਹ ਕੀ ਸਕੂਲ ਨਹੀਂ ਜਾਂਦਾ?
ਨਹੀਂ, ਅਸੀਂ ਸੇਵਾ ਕਰਦੇ ਹਾਂ ਇੱਥੇ ਇਕੱਲੇ।
ਅੱਛਾ, ਸੇਵਾ ਹੀ ਕਰਨੀ, ਸਕੂਲ ਨਹੀਂ ਜਾਣਾ ਹੈ?
ਹਾਂਜੀ। ਅਸੀਂ ਊਂ ਊਂ ਤਾਂ ਜਾਣ ਲੱਗ ਜਾਂਦੇ ਹਾਂ, ਉੱਥੋਂ ਔਖਾ ਸਕੂਲੋਂ ਜਾਣ ਤੋਂ, ਪਾਪਾ ਦਾ ਤਾਂ ਕੰਮ ਕੰਮ ਦੂਰ ਹੁੰਦਾ, ਤਾਂ ਕਰਕੇ।
ਅੱਛਾ ਅੱਛਾ, ਤੇ ਪਾਪਾ ਵੀ ਇੱਥੇ ਸੇਵਾ ਕਰਦੇ ਆ?
ਹਾਂਜੀ।
ਤੇ ਉਹ ਮੰਮਾ ਮੰਮਾ
ਮੰਮਾ ਦੀ ਡੈਥ ਹੋ ਗਈ ਆ।
ਮੰਮਾ ਦੀ ਡੈਥ ਹੋ ਗਈ ਹੈ?
ਹਾਂਜੀ।
ਅੱਛਾ, ਤੇ ਹੁਣ ਫਿਰ ਤੂੰ ਇੱਥੇ ਸੇਵਾ ਹੀ ਕਰਦਾ ਹੈ?
ਹਾਂਜੀ।
ਹੈਂ? ਦੇਖ ਸਕਦੇ ਜੇ ਇਹ ਹੁੰਦਾ ਇੱਕ ਜਜ਼ਬਾ, ਇੱਕ ਛੋਟਾ ਜਿਹਾ ਬੱਚਾ, ਉਹਦੇ ਮਨ ਦੇ ਵਿੱਚ ਵੀ ਸੇਵਾ ਭਾਵਨਾ ਹੈਗੀ ਹੈ। ਉਹਦੇ ਪਿਤਾ ਜੀ ਜਿਹੜੇ ਨੇ ਉਹ ਵੀ ਇੱਥੇ ਸੇਵਾ ਨਿਭਾ ਰਹੇ ਹੈਗੇ ਨੇ। ਪਰ ਅਸੀਂ ਅੱਜ ਇਹਨਾਂ ਕਰੀਏ ਬੇਜ਼ੁਬਾਨਾਂ ਦੀ ਗੱਲ ਕਰੀਏ ਤਾਂ ਇਹ ਜਿਹੜੇ ਬੇਜ਼ੁਬਾਨ ਜਿਹੜੇ ਪਸ਼ੂ ਹੈਗੇ ਨੇ, ਲਗਾਤਾਰ ਸੜਕਾਂ ਦੇ ਉੱਪਰ ਇਹ ਅਵਾਰਾ ਘੁੰਮਦੇ ਨੇ। ਆਮ ਜਿਹੜੇ ਨੇ ਸਾਡੇ ਹੀ ਪਰਿਵਾਰਾਂ ਦੇ ਵੱਲੋਂ ਸਾਰੇ ਜਿਹੜੇ ਛੱਡੇ ਜਾਂਦੇ ਨੇ, ਅਵਾਰਾ ਘੁੰਮਦੇ ਨੇ। ਉਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਵੀ ਜਿਹੜਾ ਕਿ ਝੱਲਣਾ ਪੈਂਦਾ ਜੀ। ਪਿੱਛੇ ਜੇ ਗੱਲ ਕਰੀਏ ਉਹ ਮਹੂ ਏਰੀਏ ਦੇ ਵਿੱਚ ਇੱਕ ਛੋਟੇ ਜਿਹੇ ਨੌਜਵਾਨ ਦੀ ਵੀ, ਇੱਕ ਮੁੰਡੇ ਦੀ ਵੀ ਮੌਤ ਵੀ ਜਿਹੜੀ ਹੋਈ ਸੀਗੀ। ਪਰ ਇਸੇ ਤਰ੍ਹਾਂ ਚਾਹੀਦਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਨੌਜਵਾਨਾਂ ਦਾ ਸਾਥ ਦਿੱਤਾ ਜਾਵੇ ਤਾਂ ਜੋ ਕਿ ਇਹਨਾਂ ਦੀ ਸਾਂਭ ਸੰਭਾਲ ਵੀ ਹੋਵੇ ਤੇ ਸੜਕਾਂ ਤੇ ਕਿਸੇ ਤਰ੍ਹਾਂ ਐਕਸੀਡੈਂਟ ਹੋ ਕੇ ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, A N B news.